ਹੁਣ ਗੱਲ ਕਰੀਏ ਆਪਾਂ ਰੇਸ਼ੋਜ਼, Ratio Analysis ਦੀ। ਬੇਸਿਕਲੀ ਦੇਖੋ ਕਿਆ ਹੈ, ਫਾਰਮੂਲੇ ਮੈਂ ਲਿਖ ਕੇ ਟਾਈਮ ਨਹੀਂ ਵੇਸਟ ਕਰਨਾ, ਆਪਾਂ ਸਿੰਪਲ ਸਿੰਪਲ ਜਿਹੀ ਗੱਲ ਕਰ ਲੈਂਦੇ ਹਾਂ। 99.9% ਫਾਰਮੂਲੇ ਸਿੱਧਾ ਹੀ ਨਾਮ ਤੋਂ ਬਣ ਜਾਣਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। Current ratio, current asset upon current liability. Quick ratio, quick asset upon current liability. ਆ ਕੁਇਕ ਰੇਸ਼ੋ ਨੂੰ ਲਿਕੁਇਡ ਰੇਸ਼ੋ ਵੀ ਬੋਲਦੇ ਨੇ, ਐਸਿਡ ਟੈਸਟ ਰੇਸ਼ੋ ਵੀ ਬੋਲਦੇ ਨੇ, ਆ ਨਾਮ ਯਾਦ ਰੱਖ ਲਿਓ। ਇਸ ਤੋਂ ਇਲਾਵਾ debt to equity ratio, debt upon equity, total asset to debt ratio, total asset upon debt. ਹੋਰ proprietary ratio, shareholder fund upon total asset ਹੁੰਦੇ ਨੇ, ਪ੍ਰੋਪਰਾਈਟਰ ਦਾ fund upon total asset. Interest coverage ratio, interest ਨੂੰ ਕਵਰ ਕਰਨ ਵਾਲੀ ਰੇਸ਼ੋ ਹੈ, ਤਾਂ ਇੰਟਰਸਟ ਨੀਚੇ ਹੋਏਗਾ, ਉੱਪਰ ਇੰਟਰਸਟ ਨੂੰ ਕਿਵੇਂ ਕਵਰ ਕਰੋਗੇ? ਪ੍ਰੋਫਿਟ ਤੋਂ, profit before interest and tax, ਉਸ ਤੋਂ। ਇਸ ਤੋਂ ਇਲਾਵਾ ਇਨਵੈਂਟਰੀ ਟਰਨਓਵਰ ਰੇਸ਼ੋ ਹੈ, ਇਹ inventory cost of goods sold ਨਾਲ ਜ਼ਿਆਦਾਤਰ ਆਪਣਾ ਇਹਦਾ ਲਿੰਕ ਹੁੰਦਾ। ਤਾਂ COGS ਉੱਪਰ ਰੱਖਾਂਗੇ, divide by average inventory. Cost of goods sold ਉੱਪਰ, ਨੀਚੇ ਐਵਰੇਜ ਇਨਵੈਂਟਰੀ। ਹਾਂ, ਕਿਤੇ ਕਿਤੇ ਬੁੱਕ 'ਚ ਲਿਖਿਆ ਪਿਆ ਵੀ ਅਗਰ COGS ਨਹੀਂ ਨਿਕਲਦੀ, ਜਮੀ ਨਹੀਂ ਨਿਕਲ ਰਹੀ ਕਿਸੇ ਪਾਸੋਂ, ਤਾਂ ਰੈਵਨਿਊ ਯੂਜ਼ ਕਰ ਸਕਦੇ ਹੋ, ਅਦਰਵਾਈਜ਼ COGS use ਕਰਨਾ। ਅੱਗੇ ਹੈ ਟ੍ਰੇਡ ਰਿਸੀਵੇਬਲ ਟਰਨਓਵਰ ਰੇਸ਼ੋ। ਇਹ ਰਿਸੀਵੇਬਲ ਇਸ ਕਰਕੇ ਹੁੰਦੇ ਨੇ ਜਦੋਂ ਸਮਾਨ ਵੇਚਦੇ ਹਾਂ ਆਪਾਂ, ਤਾਂ ਕ੍ਰੈਡਿਟ ਰੈਵਨਿਊ ਉੱਪਰ ਰੱਖਣਾ, ਕਿਉਂਕਿ ਰਿਸੀਵੇਬਲ ਤਾਂ ਹੀ ਹੁੰਦੇ ਨੇ ਜਦੋਂ ਆਪਾਂ ਉਧਾਰ ਤੇ ਵੇਚਦੇ ਹਾਂ। ਕ੍ਰੈਡਿਟ ਰੈਵਨਿਊ ਉੱਪਰ, ਨੀਚੇ ਐਵਰੇਜ ਟ੍ਰੇਡ ਰਿਸੀਵੇਬਲ। ਤੇ ਦੂਸਰਾ ਹੈਗਾ ਟ੍ਰੇਡ ਪੇਏਬਲ ਰੇਸ਼ੋ। ਪੇਏਬਲ ਕਦੋਂ ਹੋਣਗੇ? ਜਦੋਂ ਤੁਸੀਂ ਸਮਾਨ ਉਧਾਰ ਤੇ ਖਰੀਦੋਗੇ, ਤਾਂ ਕ੍ਰੈਡਿਟ ਪਰਚੇਜ਼ ਉੱਪਰ, ਨੀਚੇ ਐਵਰੇਜ ਟ੍ਰੇਡ ਪੇਏਬਲ ਜੀ। ਹਾਂ, ਇੱਕ ਚੀਜ਼ ਦੱਸ ਦਿੰਦਾ, ਟ੍ਰੇਡ ਰਿਸੀਵੇਬਲ ਦੇ ਵਿੱਚ that collection period ਨਿਕਲਦਾ, 12 ਮਹੀਨੇ ਉੱਪਰ ਰੱਖ ਕੇ ਡਿਵਾਈਡ ਬਾਏ ਆਹ ਵਾਲੀ ratio, trade receivable turnover ratio. Debt pay ਜਿਹੜਾ ਇੱਕ ਪੇਮੈਂਟ ਦੀ ਰੇਸ਼ੋ ਨਿਕਲਦੀ ਹੁੰਦੀ ਹੈ, ਪੇਮੈਂਟ ਦਾ ਪੀਰੀਅਡ ਨਿਕਲਦਾ ਹੁੰਦਾ, ਉਹ ਟ੍ਰੇਡ ਪੇਏਬਲ ਟਰਨਓਵਰ ਰੇਸ਼ੋ ਦਾ ਨਿਕਲਦਾ ਹੁੰਦਾ। Working capital turnover ratio working capital ਦੇ ਥਰੂ ਨਿਕਲੂਗੀ, ਉੱਪਰ ਰੈਵਨਿਊ, ਨੀਚੇ ਵਰਕਿੰਗ ਕੈਪੀਟਲ ਰੱਖਾਂਗੇ ਜੀ। ਹੋਰ ਇਸ ਤੋਂ ਇਲਾਵਾ ਰਹਿ ਕਿਹੜੇ ਗਈਆਂ? ਪ੍ਰੋਫਿਟ ਦੀ ਰੇਸ਼ੋ ਰਹਿ ਗਈਆਂ, ਬੜੀਆਂ ਸੌਖੀਆਂ ਨੇ। GP ratio, GP upon sale into 100। Operating ratio, operating cost upon sale into 100। Operating profit ratio, operating profit upon sale into 100। ਹੋਰ ਰਹਿ ਗਿਆ net profit ratio, net profit before, net profit after tax ਲੈਣਾ, ਯਾਦ ਰੱਖਿਓ ਸੱਚ, net profit after tax upon sale into 100 ਜੀ। ਹੋਰ ਇੱਕ ROI ਜਾਂ ROCE ਬੋਲਦੇ ਆ, ਰਿਟਰਨ ਔਨ ਕੈਪੀਟਲ ਇੰਪਲੋਇਡ, ਇਹ ਬੜੀ ਇੰਪੋਰਟੈਂਟ ਹੈ। ਇਹਦੇ ਵਿੱਚ profit before tax and extraordinary, before tax and interest, Tax, interest and dividend divided by capital employed into 100। ਆਹ ਫਾਰਮੂਲਾ ਹੈਗਾ, ਨਾਮ ਤਾਂ ਫਾਰਮੂਲੇ ਬਣ ਜਾਣਗੇ। ਹੁਣ ਤੁਹਾਨੂੰ ਜਿਹੜੀ ਮੈਂ ਚੀਜ਼ਾਂ ਸਮਝਾਉਣੀਆਂ ਨੇ, ਮੈਂ ਸਿਰਫ ਤੁਹਾਨੂੰ ਮੋਟੇ ਮੋਟੇ ਜਿਹਾ ਦੱਸ ਦੇਣਾ ਇਸ ਚੈਪਟਰ ਦੀਆਂ ਮੋਟੇ ਮੋਟੇ ਚੀਜ਼ਾਂ। ਸਭ ਤੋਂ ਪਹਿਲਾਂ ਕਰੰਟ ਰੇਸ਼ੋ ਤੇ ਉਹਦੇ ਬਾਰੇ, ਕੁਇਕ ਰੇਸ਼ੋ ਬਾਰੇ। ਕਰੰਟ ਤੇ ਕੁਇਕ ਦੇ ਵਿੱਚ ਮੇਨ ਫਰਕ ਇਹ ਹੁੰਦਾ ਕਰੰਟ ਐਸੈਟ ਤੇ ਕੁਇਕ ਐਸੈਟ ਦਾ। ਕਰੰਟ ਐਸੈਟ ਤੇ ਕੁਇਕ ਐਸੈਟ ਦਾ ਕੀ ਫਰਕ ਹੈ ਜੀ? ਕੁਇਕ ਐਸੈਟ ਦੇ ਵਿੱਚ ਪ੍ਰੀਪੇਡ ਐਕਸਪੈਂਸਸ ਨਹੀਂ ਹੁੰਦੇ ਤੇ ਇਸ ਤੋਂ ਇਲਾਵਾ ਇਨਵੈਂਟਰੀ ਨਹੀਂ ਹੁੰਦੀ, ਠੀਕ, ਕਿਉਂਕਿ ਉਦੋਂ ਛੇਤੀ ਨਹੀਂ ਵਿਕਦੇ। ਇਸ ਕਰਕੇ ਮੇਨ ਤੁਹਾਨੂੰ ਮੈਂ ਜਿਹੜੀ ਚੀਜ਼ ਸਮਝਾਉਣੀ ਸੀਗੀ, ਪੰਗਾ ਹੈ ਸਾਰਾ ਵਰਕਿੰਗ ਕੈਪੀਟਲ ਦਾ ਤੇ ਆਪਣੇ ਬੈਲੈਂਸ ਸ਼ੀਟ ਦੇ ਜਿਹੜੇ ਹੋਰ ਆਈਟਮਸ ਨੇ, ਜ਼ਰਾ ਗੌਰ ਕਰਿਓ। ਟੋਟਲ ਲਾਇਬਿਲਿਟੀਜ਼, ਠੀਕ ਹੈ, ਉਹਦੇ ਵਿੱਚ ਕਿਆ ਕਿਆ ਹੁੰਦਾ? Share holder fund, non current liability ਤੇ ਕਰੰਟ ਲਾਇਬਿਲਿਟੀ, ਠੀਕ ਹੈ, ਇੰਨਾ ਕੁ ਹੁੰਦਾ। ਯਾਦ ਰੱਖਿਓ ਪਲੀਜ਼, ਧਿਆਨ ਰੱਖਿਓ। ਆ ਦੋਹਾਂ ਨੂੰ ਪਲੱਸ ਕਰਕੇ ਇਕੁਅਲ ਨਿਕਲਦਾ ਟੋਟਲ that. ਜਾਂ ਮੈਂ ਸਾਹਮਣੇ ਲਿਖ ਦਵਾਂ, ਇਹਨੂੰ ਕਹਿੰਦੇ ਆ ਟੋਟਲ that, ਠੀਕ ਹੈ। ਆ ਦੋਹਾਂ ਨੂੰ ਪਲੱਸ ਕਰਕੇ ਟੋਟਲ that ਬੋਲਦੇ ਆ। ਕੱਲਾ that word non current liability ਵਾਸਤੇ ਯੂਜ਼ ਹੁੰਦਾ, ਕੱਲਾ that that. ਪਰ ਟੋਟਲ that ਆ ਜਾਏ ਤਾਂ current plus non current, clear? ਦੂਸਰਾ ਪੁਆਇੰਟ, ਆ ਦੋਹਾਂ ਨੂੰ ਪਲੱਸ ਕਰਕੇ ਨਿਕਲਦੀ ਹੈ ਕੈਪੀਟਲ ਇੰਪਲੋਇਡ, ਯਾਦ ਰਹਿ ਜਾਏਗਾ। ਅਗਲੀ ਗੱਲ, ਵਰਕਿੰਗ ਕੈਪੀਟਲ ਕਿਆ ਹੁੰਦੀ ਹੈ? Current asset minus current liability, ਠੀਕ। ਹੋਰ ਇਸ ਤੋਂ ਇਲਾਵਾ ਹੋਰ ਕੀ ਚੀਜ਼ ਹੈਗੀ ਆ? ਆਪਣਾ ਕੋਸਟ ਆਫ ਗੁੱਡਸ ਸੋਲਡ ਤੇ ਸੇਲ ਤੇ ਜੀਪੀ ਦਾ ਬੜਾ ਪੰਗਾ ਰਹਿੰਦਾ ਆਪਸ 'ਚ। ਜੀਪੀ ਦਾ ਫਾਰਮੂਲਾ ਹੁੰਦਾ ਸੇਲਸ ਜਾਂ ਰੈਵਨਿਊ ਮਾਈਨਸ COGS, ਇਹ ਯਾਦ ਰੱਖਣਾ। ਹੋਰ ਆਪਰੇਟਿੰਗ ਕੋਸਟ ਕਿਆ ਹੁੰਦੀ ਹੈ? ਆਪਰੇਟਿੰਗ ਕੋਸਟ ਹੁੰਦੀ ਹੈ ਆਪਰੇਟਿੰਗ, ਇੱਕ minute, COGS plus operating expenses, ਇਹਨੂੰ ਬੋਲਦੇ ਆ ਆਪਰੇਟਿੰਗ ਕੋਸਟ। ਇਸ ਤੋਂ ਇਲਾਵਾ ਆਪਰੇਟਿੰਗ ਜਿਹੜਾ ਇੱਕ ਆ ਵੀ ਯਾਦ ਰੱਖ ਲੈਣਾ, ਆਪਰੇਟਿੰਗ ਰੇਸ਼ੋ ਹੈ ਜਿਹੜੀ ਪਲੱਸ ਆਪਰੇਟਿੰਗ ਪ੍ਰੋਫਿਟ ਰੇਸ਼ੋ ਹੈ, ਦੋਨੋਂ ਮਿਲ ਕੇ ਬਣਦੇ ਨੇ 100%, ਜਾਂ ਆਪਾਂ ਕਹਿ ਦਈਏ ਦੋਨੋਂ ਮਿਲ ਕੇ 1 ਬਣਦੇ ਨੇ। ਜਿਵੇਂ ਇਹਦੀ ਵੈਲਿਊ 40% ਹੈ ਤਾਂ ਉਹਦੀ 60% ਹੋਊਗੀ, ਕੁੱਲ ਮਿਲਾ ਕੇ 100%। ਇਹ 1 ਮਾਰਕਸ ਕੁਐਸਚਨ ਆ ਜਾਂਦਾ ਕਈ ਵਾਰੀ ਵੀ ਆਪਰੇਟਿੰਗ ਪ੍ਰੋਫਿਟ ਦੇ ਰੱਖਿਆ, ਆਪਰੇਟਿੰਗ ਪ੍ਰੋਫਿਟ ਦੀ ਰੇਸ਼ੋ ਦੇ ਰੱਖੀ, ਆਪਰੇਟਿੰਗ ਰੇਸ਼ੋ ਪਤਾ ਕਰਨੀ ਹੈ, ਤਾਂ ਜਵਾਕ ਬੁੰਦਲ ਜਾਂਦੇ ਨੇ ਵੀ ਆਇਆ ਕੀ ਆ, ਕੋਈ ਹੋਰ ਇਨਫੋਰਮੇਸ਼ਨ ਦਿੱਤੀ ਨਹੀਂ ਹੁੰਦੀ, ਕੁਛ ਨਹੀਂ ਦਿੱਤਾ ਹੁੰਦਾ, ਕੋਈ ਸੇਲ ਨਹੀਂ, ਕੁਛ ਨਹੀਂ, ਬਸ ਇਹਨਾਂ ਦਿੱਤਾ ਹੁੰਦਾ। ਠੀਕ, ਇਹਨਾਂ ਦਾ ਧਿਆਨ ਰੱਖਣਾ। ਹੋਰ ਇਸ ਤੋਂ ਇਲਾਵਾ ਹਾਂ ਇੱਕ ਚੀਜ਼ ਦੱਸ ਦੇਵਾਂ, ਆਪਰੇਟਿੰਗ ਪ੍ਰੋਫਿਟ ਰੈਵਨਿਊ ਚੋਂ ਆਪਰੇਟਿੰਗ ਕੋਸਟ ਮਾਈਨਸ ਕਰਨੀ ਹੈ, ਠੀਕ ਹੈ।